ਸਤਿ ਸ੍ਰੀ ਅਕਾਲ ਜੀ ਭਾਈ ਸਾਰੇ ਵੀਰਾਂ ਨੂੰ। ਉਮੀਦ ਕਰਦੇ ਹਾਂ ਭਾਈ ਸਾਰੇ ਠੀਕ ਠਾਕ ਹੋਵੋਗੇ। ਠੰਡ ਭਾਈ ਚੜ੍ਹ ਰਹੀ ਹੈ ਹੁਣ, ਦੇਖੋ ਸਿਆਲ ਆ ਰਿਹਾ ਭਾਈ ਮਾਰੋ ਮਾਰ ਕਰਦਾ। ਤੇ ਆਪਣੇ ਘਰਾਂ 'ਚ ਭਾਈ ਲੱਗ ਗਿਆ ਹੁਣ ਸਾਗ ਤਿਆਰ ਹੋਣ। ਆਹ ਦੇਖੋ ਜੀ।
ਸਾਗ ਤਾਂ ਬਹੁਤ ਟਾਈਮ ਦਾ ਹੋ ਰਿਹਾ।
ਵੀ ਚੱਲ ਪਿਆ ਆਪਣੇ ਸਾਰੇ ਘਰਾਂ 'ਚ ਸਾਗ ਤਿਆਰ ਹੋਣਾ। ਦੇਖੋ ਜੀ, ਲੱਗ ਰਿਹਾ ਸਾਗ ਪਤੀਲੇ ਦੇ ਵਿੱਚ, ਚੁੱਲ੍ਹੇ ਦੇ ਉੱਪਰ ਭਾਈ। ਇਹ ਲੜਕੀ ਭਾਈ ਸਾਗ ਨੂੰ ਚੀਰ ਰਹੀ ਹੈ ਆਪਣਾ ਦਾਤ ਦੇ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਹੁਣ ਤਾਂ ਜ਼ਿਆਦਾਤਰ ਮਸ਼ੀਨਾਂ ਨਾਲ ਹੀ ਚੀਰਦੇ ਨੇ।
ਹਾਂ।
ਦਾਤ ਦੂਤ ਨਾਲ ਤਾਂ ਘੱਟ ਹੀ ਚੀਰਦੇ।
ਆਹ ਦੇਖੋ ਜੀ, ਚੁੱਲ੍ਹੇ 'ਚ ਅੱਗ ਹਜੇ ਥੋੜ੍ਹੀ ਕਰੀ ਹੋਈ ਇਹਨਾਂ ਨੇ। ਜਦੋਂ ਮਾੜਾ ਜਿਹਾ ਸਾਗ ਤਿਆਰ ਹੋਣ ਲੱਗ ਗਿਆ, ਫਿਰ ਅੱਗ ਮਾੜੀ ਜਿਹੀ ਜ਼ਿਆਦਾ ਕਰ ਦੇਣਗੇ ਭਾਈ ਇਹ। ਇੱਧਰ ਆਪਣੇ ਦੇਖੋ ਜੀ ਪਾਥੀਆਂ ਪਈਆਂ ਨੇ, ਆਹ ਲੱਕੜ ਪਈ ਹੈ ਇੱਕ ਇੱਧਰ, ਤੇ ਉਹ ਸਾਗ ਪਿਆ ਪਰਾਂ ਜੀ ਟੋਕਰੀ ਦੇ ਵਿੱਚ ਆ। ਤੇ ਹਜੇ ਤਾਂ ਭਾਈ ਸਾਗ ਬਣਨ 'ਚ ਲੱਗਣਗੇ 2-3 ਘੰਟੇ ਘੱਟੋ ਘੱਟ। ਹੈ ਤਾਂ ਭਾਈ ਕੱਖ ਏ ਨੇ ਇਹ, ਜਿਹੜੇ ਸਮਾਨ ਸਮੂਨ ਪਾ ਕੇ, ਮਸਾਲਾ ਮਸੂਲਾ ਪਾ ਕੇ ਤਿਆਰ ਕਰ
ਕਿਹੜਾ ਇਹਨੂੰ ਪਨੀਰ ਕਹਿ ਰਹੇ? ਅਸੀਂ ਵੀ ਕੱਖੇ ਕਹਿੰਦੇ ਆ, ਕੱਖਾਂ ਦੇ ਵਿੱਚ ਬਸ ਲੂਣ ਮਿਰਚ ਪਾ ਕੇ ਖਾ ਲੈਂਦੇ ਆ।
ਹਾਂ ਜੀ ਹਾਂ, ਬਾਕੀ ਤੁਹਾਨੂੰ ਮੈਂ ਦਿਖਾਉਣਾ ਜੀ ਆਪਣੇ ਜਿਹੜੀ ਕੁੱਤੀ ਭਾਈ ਆਪਣੇ ਘਰੇ ਬਾਹਰ ਸੂਈ ਦੀ ਕੁੱਤੀ ਆਪਣੇ ਘਰੇ ਲਿਆਂਦੀ, ਉਹ ਫਿਰਦੀ ਆ ਦੇਖੋ। ਅਰੇ ਟੋਮੀ, ਹਾਂ, ਕਿੱਥੇ ਨੇ ਬੱਚੇ ਤੇਰੇ? ਕਿੱਥੇ ਨੇ ਬੱਚੇ? ਬੱਚੇ ਕਿੱਥੇ ਨੇ? ਹੈਂ? ਬੱਚੇ ਕਿੱਥੇ ਨੇ ਬੱਚੇ? ਇਹ ਤੁਹਾਡੇ ਨਾਲ ਪਹਿਲਾਂ ਵੀ ਗੱਲ ਕਰੀ ਦੀ ਆਪਾਂ ਨੇ ਜੀ। ਇਹ ਕੁੱਤੀ ਭਾਈ ਆਪਣੇ ਬਾਹਰ ਮੂਹਰੇ ਸੂਈ ਤੀ ਬਾਹਰ ਗੇਟ ਤੇ, ਬਾਹਰਲੇ ਪਾਸੇ ਲੱਕੜਾਂ 'ਚ, ਉੱਥੇ ਆਪਾਂ ਨੇ ਘੋਰਨਾ ਘਰਨਾ ਤਾਂ ਵਧੀਆ ਪਾਤਾ ਸੀ। ਤੇ ਭਾਈ ਉੱਥੇ ਹਫ਼ਤਾ ਕੁ ਤਾਂ ਵਧੀਆ ਦੁੱਧ ਪਾਣੀ ਆਪਾਂ ਨੂੰ ਪਾਇਆ, ਰੋਟੀ ਪਾਣੀ ਦਿੰਦੇ ਰਹੇ ਬਾਰੇ। ਤੇ ਭਾਈ ਹਫ਼ਤੇ ਕੁ ਮਗਰੋਂ ਉੱਥੇ ਇਹਨਾਂ ਦੇ ਘੋਰਨੇ 'ਚ ਹੋਰ ਕੁੱਤੀ ਵੜ ਗਈ ਆ ਕੇ ਬਾਹਰੋਂ। ਭਾਈ ਇਹਦੇ ਉਹਨੇ ਚਾਰ ਬੱਚੇ ਮਾਰਤੇ ਕੁੱਤੀ ਨੇ। ਇੱਕ ਨੂੰ ਤਾਂ ਚੱਕ ਕੇ ਲੈ ਗਈ, ਉਹ ਤਿੰਨ ਨੂੰ ਮਾਰ ਕੇ ਵਿੱਚ ਗਿਰ ਗਈ ਘੋਰਨੇ ਦੇ। ਅਸੀਂ ਨੇ ਭਾਈ ਕੁੱਤੀ ਉਹ ਵਿੱਚ ਵੜੀ ਦੇਖ ਲਈ ਵੀ ਹਾਂ, ਇਹਦੇ ਘੋਰਨੇ 'ਚ ਵੜ ਰਹੀ ਆ ਉਹ। ਅਸੀਂ ਉਹਦੀ ਕੱਢੀ, ਫਿਰ ਵੀ ਭਾਈ ਦੋ ਤਿੰਨ ਨੂੰ ਤਾਂ ਭਾਈ ਉਹ ਉੱਥੇ ਹੀ ਮਾਰ ਗਈ ਅੰਦਰ ਘੋਰਨੇ 'ਚ, ਇੱਕ ਨੂੰ ਚੱਕ ਕੇ ਲੈ ਗਈ। ਜਿਹੜੇ ਭਾਈ ਤਿੰਨ ਬਚ ਗਏ ਤੇ ਉਹ ਆਪਾਂ ਨੇ ਘਰੇ ਆਪਣੇ ਆ ਮਸ਼ੀਨ ਪਈ ਆ ਆਪਣੀ ਆ ਟੋਕੇ ਵਾਲੀ, ਆਪਾਂ ਇਹਦਾ ਘੋਰਨਾ ਪਾਤਾ ਇਹਨਾਂ ਦਾ ਇੱਥੇ ਆ ਹੋਏ। ਆਹ ਦੇਖੋ ਜੀ, ਆਹ ਪਏ ਨੇ ਸੁੱਤੇ ਹੋਣੇ ਟੌਰ ਨਾਲ। ਤੇ ਘੋਰਨਾ ਪਾਤਾ ਹੁਣ ਦਿਨੇ ਆ ਤਾਹਾਂ ਚੱਕ ਦੇਣਾ ਇਹਦਾ ਕੱਪੜਾ ਆ ਭਾਈ, ਧੁੱਪ ਲੱਗ ਜਾਂਦੀ ਹੈ ਰਾਤ ਨੂੰ, ਫਿਰ ਕੱਪੜਾ ਪਾ ਦਿੰਦੇ ਉੱਪਰ। ਪਰਾਲੀ ਧਰਤੀ ਇੱਥੇ, ਪਰਾਲੀ ਨਾਲ ਘੋਰਨਾ ਬਣਾਤਾ ਇਹਦਾ। ਆ ਜਾ ਉਰੇ ਆ, ਆ ਜਾ, ਦੁੱਧ ਪਿਆ ਇਹਨਾਂ ਨੂੰ, ਆ ਜਾ।
ਆਜਾ, ਆਜਾ, ਆ ਉਰੇ ਚੱਲ, ਆ ਇੱਧਰ, ਆਜਾ, ਆ ਇੱਧਰ, ਉੱਠ, ਉੱਠ ਚੱਲ, ਇੱਧਰ ਉੱਠ ਕੇ, ਆ ਉਰੇ, ਆ ਇੱਧਰ। ਉੱਠਦੀ ਨਹੀਂ ਫਿਰ ਤੂੰ, ਮੰਨਦੀ ਗੱਲ ਆ? ਚੰਗਾ ਕੋਈ ਨਾ ਫਿਰ, ਆ ਇੱਧਰ, ਆ ਜਾ, ਚੱਲ ਉੱਠ, ਚੱਲ, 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 ਚੱਲ ਉੱਠ, ਚੱਲ। ਚੱਲ ਬਹਿ ਘੋਰਨੇ ਜਾ ਕੇ, ਚੱਲ ਘੋਰਨੇ ਚੱਲ, ਚੱਲ, ਖੜ ਜਾ, ਖੜ ਤੂੰ, ਚੱਲ ਘੋਰਨੇ ਚੱਲ, ਚੱਲ ਘੋਰਨੇ ਚੱਲ, ਚੱਲ ਘੋਰਨੇ ਚੱਲ। ਆ ਇੱਥੇ, ਆ ਜਾ, ਆ ਜਾ, ਆ ਜਾ ਇੱਥੇ ਘੋਰਨੇ ਚੱਲ, ਆ ਜਾ ਘੋਰਨੇ, ਆ ਜਾ, ਆ ਇੱਧਰ, ਚੱਲ ਉੱਠ ਇੱਧਰ, ਆ ਜਾ, ਆ ਘੋਰਨੇ ਚੱਲ, ਆ ਜਾ।
ਚੱਲ ਉੱਥੇ ਆਓ, ਖੜੇ ਹੋ।
ਆ ਜਾ।
ਆਇਆ, ਹਾਂ, ਆਇਆ, ਆਇਆ, ਤੂੰ ਆਇਆ, ਆਇਆ ਨਾ, ਆਇਆ, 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 ਭੱਜ ਕੇ ਆਇਆ।
ਆ ਜਾ ਘੋਰਨੇ ਚ।
ਉਹ ਦੇ ਨਿਕਲਣ ਲੱਗਾ ਤੈਨੂੰ। ਉਹ ਆ ਤੇਰੇ ਬੱਚੇ, ਆ।
ਉੱਠ ਕੇ ਇੱਧਰ ਘੋਰਨੇ ਚ ਫਿਰ। ਗੱਲ ਨਹੀਂ ਮੰਨਦੀ ਜੀ ਵੀ ਦੇਖ ਤੂੰ।
ਆ, ਚੰਗਾ।
ਆ ਜਾ।
ਮੈਂ ਲਿਆਉਣਾ ਨਾ ਦੇਖਾਂ।
ਮੈਂ ਠਾਲਦਾ ਹਾਂ ਤੈਨੂੰ ਫਿਰ। ਚੱਲ।
ਆ, ਆ।
ਚੱਲ ਘੋਰਨੇ ਚ। ਚੱਲ ਘੋਰਨੇ ਚੱਲ। ਚੱਲ ਘੋਰਨੇ ਚ। ਚੱਲ ਘੋਰਨੇ ਚ। ਚੱਲ। ਚੱਲ, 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 ਚੱਲ। ਆ ਦੇਖ।
ਆ ਯਾਰ, ਇਹ ਤਾਂ ਬੈਠ, ਉਹ ਦੇਖੀ ਤੇਰੇ ਉਹ ਬੱਚੇ ਲੱਗ ਰਹੇ ਕਿ ਮੌਕਾ। ਬੈਠ ਉੱਤੇ। ਬੈਠ, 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 ਦੁੱਧ ਚੁੰਘਾ ਦੁੱਧ ਨੂੰ, ਮੈਂ ਲਿਆਉਣਾ ਪਾ ਕੇ।
ਹਾਂ, ਦੁੱਧ ਥੋੜ੍ਹਾ ਪਾਣੀ ਪਾ ਲਿਆ, ਬਾਕੀ ਦੁੱਧ ਪਾ ਲਿਆ ਮਾੜਾ ਜਿਹਾ ਅੰਦਰ, ਅੰਦਰੋਂ। ਬੈਠ ਜਾ, ਬੈਠ ਇੱਥੇ। ਬੈਠ, ਬੈਠ, ਬੈਠ ਇੱਥੇ। ਆ ਦੇਖੋ ਜੀ, ਇਹਨਾਂ ਨੂੰ ਦੁੱਧ ਚੁੰਘਾਉਣਾ ਉਹਨਾਂ ਨੂੰ ਹੁਣ ਇਹ। ਆ ਦੇਖੋ ਭਾਈ, ਐਂ ਦੁੱਧ ਚੋਂਦੇ ਫਿਰ। ਆਹ ਦੇਖੋ, ਆਵਦੀ ਮਾਂ ਦਾ ਇਹ। ਉਹ ਲਾਗੇ ਦੇਖੋ, ਨਾਲ ਦੀ ਨਾਲ ਫਿਰਨ। ਉਹ ਲਾਗੇ ਦੇਖੋ, ਉਹਨਾਂ ਦੇ ਗੇੜੇ ਦੇ ਨਾਲ ਬਹਿ ਗਈ, ਦੇਖੋ, ਲੈ ਕੇ ਇਹਨਾਂ ਨੂੰ ਉਰੇ ਹੁਣ। ਆ ਦੇਖੋ ਜੀ, ਆ ਬਹਿ ਗਈ ਭਾਈ। ਐਂ ਦੁੱਧ ਚੁੰਘਣਗੇ, ਦੇਖੋ ਤਾਂ ਹੁਣ, ਆ ਦੇਖੋ ਜੀ। ਆ ਦੇਖੋ। ਆ ਤਾਂ ਜੀ ਮੱਘਰ ਵਾਂਗੂ ਫਿਰਦਾ ਕਿ ਕਿਤੇ ਵਿੱਚ ਵੜਦਾ ਕਿ ਮੈਂ ਦੇਖ, ਇਹ ਲੈ। ਚਲੋ ਜੀ। ਅੱਖਾਂ ਨਹੀਂ ਖੁੱਲੀਆਂ ਇਹਦੀਆਂ, ਅੱਖਾਂ ਤਿਆਰ ਨੇ, ਮੈਂ ਲੱਗ ਗਈਆਂ ਖੁੱਲਣ ਮਾੜੀਆਂ ਮਾੜੀਆਂ।
ਚੱਕ, ਬੜਾ ਪੀ ਲਾ ਯਾਰ, ਪੀ ਲਾ ਨਾ, ਤੂੰ ਧੱਕਾ ਨਾ ਕਰ। ਜੇ ਤੂੰ ਪੀਵੇਂਗੀ ਤਾਂ ਇਹਨਾਂ ਨੂੰ ਚੁੰਘਾਵੇਂ ਕੁਛ।
ਉਹ ਦੇਖ ਕਿਵੇਂ ਫਿਰਦਾ ਸੀ।
ਹੋਰ।
ਉਹ ਦੋ ਤਾਂ ਲੱਗ ਚੁੰਘਣਾ, ਇੱਕ ਹੀ ਫਿਰਦਾ ਵਿਚਾਰਾ ਨਾ।
ਉੱਥੇ ਨਹੀਂ ਉਹਨਾਂ ਨੇ ਚੁੰਘ ਲੈ।
ਔਰ ਲਾ ਮੁੱਦੇ ਪੈ ਰਹੀ ਆ, ਦੇਖ ਕਿਵੇਂ ਰਹੀ ਆ, ਦੇਖ ਇੱਧਰ ਟੇਢਾ ਪੈ ਗਿਆ, ਆ ਦੇਖੀ, ਆ ਦੇਖੀ, ਟੇਢਾ ਪੈ ਲੱਗ ਟੇਢਾ ਪਿਆ।
ਉਹ ਤਾਂ ਮਰ ਰਿਹਾ ਚੁੰਘਣਾ। ਹਲੇ ਇਹਨੂੰ ਦੁੱਧ ਤੇ ਇੱਥੇ ਇੱਧਰ ਕੋ ਓਏ, ਉੱਧਰ ਦੀ ਹੋ ਜਾ ਕੇ ਤੂੰ ਥੱਲੋਂ ਦੀ ਵੜ ਜਾ।
ਉਹ ਥੱਲੋਂ ਦੀ ਸਾਰੇ ਇੱਕ ਪਾਸੇ ਹੋ ਰਹੇ ਨੇ ਇਹ ਤਿੰਨੇ।
ਜਾ ਬਈ ਯਾਰ, ਤੂੰ ਐਂ ਧੱਕਾ ਨਾ ਕਰ। ਇੱਥੋਂ ਥੱਲੋਂ ਦੀ, ਥੱਲੋਂ ਦੀ।
ਅਰੇ ਹਾਂ।
ਵੜ ਜਾ, ਵੜ ਜਾ।
ਕੋਈ ਨਾ, ਉਹ ਚੁੰਘਣਗੇ ਪਹਿਲਾਂ, ਫਿਰ ਚੁੰਘੋ ਇਹ। ਉਹ ਦੂਜੇ ਉਹ ਹੋ ਰਹੇ ਨੇ, ਇੱਕ ਪਾਸੇ ਹੋ ਰਹੇ ਨੇ ਸਾਰੇ ਕੰਜਰ ਦੇ।
ਜਿਹੜਾ ਇੱਕ ਮੰਨ ਜਾਂਦਾ ਬਸ।
ਆ ਦੇਖ।
ਤੇ ਹੈ ਨਹੀਂ ਉਹਨਾਂ ਦੇ।
ਬਸ ਨਾ, ਬਸ ਮਿਲ ਜੂਗਾ ਆਂਦਾ ਨੂੰ ਦੁੱਧ। ਇਹ ਆ ਦੇਖ।
ਨਾ, ਆਹ ਦੂਜੇ ਲੱਗ ਰਹੇ ਨੇ, ਆ ਗਿਆ।
ਤੇ
ਤਿੰਨਾਂ ਦੂਜੇ ਦੇਖੇ ਮੁੜੀ ਬੈਠੇ, ਦੇਖੀ ਤੇ ਦੁੱਧ ਦੇਖ, ਆ ਦੇਖ।
ਬਈ ਮਾਂ ਦਾ ਪਿਆਰ ਇਹੋ ਜਿਹਾ ਹੁੰਦਾ।
ਗੱਲ ਹੋਰ ਆ, ਕੁੱਤੇ ਤਿੰਨ ਰਹਿ ਗਏ, ਤਿੰਨ ਦੇਖਿਆ ਪੂਰੇ ਮੋਟੇ ਹੋਣਗੇ, ਦੇਖੀਏ।
ਹੋ ਜਾਣੇ ਨਾ ਵਧੀਆ।
ਹਾਂ, ਪੂਰੇ ਪਾਲਣਗੇ ਪੂਰੇ, ਕਿ ਦੁੱਧ ਉਹਨਾਂ ਨੂੰ ਵਧੀਆ ਮਿਲਦਾ, ਕਿਤੇ ਪੰਜ ਸੱਤ ਤੇ।
ਆਪਾਂ ਨੇ ਗਲਤੀ ਕਰਤੀ ਬਹੁਤ ਵੱਡੀ।
ਹੋਰ ਆ ਜੀ, ਕਿਤੇ ਪਹਿਲੀ ਦਾ ਦੇਣਾ ਸੱਤ ਯਾਰ ਵਿਚਾਰੀ ਦੇ।
ਪਏ।
ਕਿੰਨਾ ਵੱਡਾ ਪਾਪ ਲੱਗਿਆ, ਦੇਖ ਕਿੱਡਾ ਵੱਡਾ ਪਾਪ ਲੱਗਿਆ। ਉਹ ਦੇਖੀ, ਜੰਗਰਾ ਦੇਖੀ ਤਾਂ ਦੇਖ।
ਉਹਨਾਂ ਦੀ ਕਿਸਮਤ 'ਚ।
ਆ ਦੇਖੀ, ਆ ਦੇਖ।
ਨਹੀਂ ਸੌਂ ਜਾਂਦੇ ਨੇ ਇਹ। ਹੁਣ ਚੰਗਾ ਦੇ ਬਹਿ ਕੇ ਉਦੋਂ ਭੱਜੀ ਨਾ ਕਿਤੇ। ਇੱਧਰ ਦੇ ਕੋਲ ਹੋਰ ਬੋਲੇ ਬਸ।
ਉਹਨਾਂ ਨੂੰ ਮਿਲਿਆ ਤਾਂ ਅਜੇ ਤੱਕ ਦੁੱਧ ਵਿਚਾਰੇ ਨੂੰ।
ਕਿਹਨੂੰ? ਪਹਿਲੇ ਨੂੰ?
ਔਰ ਲੈ ਵੀ ਲੱਗ ਰਿਹਾ।
ਲੱਗ ਰਿਹਾ।
ਲੱਗ ਰਿਹਾ।
ਥੱਲੇ ਆ ਦੁੱਧ।
ਅਸਲੇ ਪਿਆਰੇ ਆ ਦੇਖ, ਆ ਦੇਖੀ ਕਿ ਪਿਆਰੇ ਕਿੱਧਰ ਆ, ਦੇਖ, ਆ ਦੇਖ, ਆ ਦੇਖੀ, ਆ ਦੇਖੀ।
ਉਹ ਥੱਲੇ ਵਾਲੇ ਉੱਤੇ ਲੱਗਿਆ ਹੋਇਆ ਫਿਰ ਉਹ। ਚਾਹੇ ਉਹ ਹੁੰਦੇ
ਟੇਢੀ ਪਿਆ, ਟੇਢੀ ਪਿਆ, ਦੇਖੋ ਕੱਢ ਰਿਹਾ ਮੂੰਹ, ਦੇਖ, ਆ ਦੇਖ।
ਉਹ ਹੁੰਦੇ ਨੇ ਤਿੰਨ ਚਾਰ ਉਧਰੋਂ, ਤਿੰਨ ਚਾਰ ਉਧਰੋਂ ਹੁੰਦੇ ਨੇ।
ਆ ਦੇਖ, ਆ ਦੇਖ, ਆ ਦੇਖ, ਇਹ।
ਭਰੇ ਪਏ ਨੇ, ਦੁੱਧ ਥੋੜਾ ਪਾਇਆ ਕਰੋ।
ਆਹੋ।
ਪੂੰਛਾਂ ਲੱਗ ਰਿਹਾ ਮਾਰਨ ਦੇ ਨਾਲੇ। ਕੁੱਤਾ ਹੋਇਆ ਨਾ, ਕੈ ਕੁੱਤੇ ਨੇ ਮੇਰਾ?
ਤਿੰਨੇ ਕੁੱਤੇ ਨੇ।
ਕੁੱਤੇ ਦੇ ਨੇ, ਅੱਛਾ ਜੀ। ਚਲੋ ਵਧੀਆ। ਚੱਲ ਸਿਆਲ ਸਿਆਲ ਉਰੇ।
ਵਧੀਆ ਮੌਜਾਂ ਕਰਨਗੇ।
ਮੌਜਾਂ ਮਾਰਨਗੇ ਜ਼ਿੰਦਗੀ ਚ ਰਹਿੰਦੀ।
ਨਾ, ਨਾ, ਦੁੱਧ ਪੀ ਲੈਣ ਤਾਂ ਹੀ ਮੋਟੇ ਹੋਣਗੇ, ਨਹੀਂ ਤਾਂ ਤੈਨੂੰ ਦੁੱਧ ਬੜਾ ਮਿਲ ਰਿਹਾ ਪਿੰਡ ਤਿੰਨੇ ਨੇ, ਕਿਉਂ ਜੇ ਪੰਜ ਛੇ ਸੱਤ ਹੁੰਦੇ ਫੇਰ ਸਾਰਾ ਇੱਕ ਤੋਂ ਦੁੱਧ ਭੁੱਖ ਤੋਂ ਮਰ ਜਾਣੇ ਇੱਕ ਤੋਂ ਤਾਂ।
ਫੇਰ ਔਖਾ ਹੁੰਦਾ। ਚੱਲ ਲੈ।
ਦੁੱਧ ਇਹਨਾਂ ਨੂੰ ਮਿਲ ਰਿਹਾ ਪੂਰਾ ਐਨ ਟਪਾ ਰਿਹਾ, ਸੁੱਤੇ ਤਾਂ ਨਹੀਂ ਸੁੱਤੇ ਪਏ ਨੇ ਡੱਕੇ।
ਸੌਂ ਜਾਂਦਾ, ਅੱਛਾ, ਤੂੰ ਸੌਂ ਹੀ ਗਿਆ, ਚੁੰਗਦਾ ਚੁੰਗਦਾ।
ਉਹ ਦੇਖੋ ਪਰਲਾ ਨਾ ਮੁੰਡੇ ਆ ਦੇ।
ਸੌਂ ਗਿਆ ਓਏ?
ਨਾ, ਨਾ, ਆ ਦੇਖ, ਆ ਦੇਖ।
ਅੱਖਾਂ ਖੁੱਲੀਆਂ ਨੇ ਤੂੰ ਦੀਆਂ ਨਾ, ਹਨਾ ਓਏ? ਆ ਦੇਖੀ ਗਾੜਾ ਜਿਹਾ ਲੱਗ ਰਿਹਾ ਲੈਣਾ।
ਰੱਜਾ ਹੈ ਪੂਰਾ, ਭੁੱਖ ਤਾਂ ਨਹੀਂ, ਕਿੰਨਾ ਮੋਟਾ ਦੇਖ।
ਹਲੇ ਖੁੱਲੀਆਂ ਨਹੀਂ ਇਹਨਾਂ ਦੇ।
ਨਾ, ਰੱਜਾ ਹੈ ਪੂਰਾ ਦੇਖ।
ਲੈ। ਓਏ, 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 ਬਾਸੀਆਂ ਲੱਗ ਰਿਹਾ
ਆ ਦੇਖੀ ਜੀ, ਓਏ।
ਉਹ ਇੰਨੀਆਂ ਬਾਸੀਆਂ, ਨਸ਼ਾ ਟੁੱਟ ਗਿਆ। ਨਸ਼ਾ ਟੁੱਟ ਗਿਆ। ਆਹ ਮੂੰਹ ਪੂੰਝਦੇ ਦੇਖ ਲੈਣਾ, ਦੇਖ ਲੈ। ਜਿਵੇਂ ਆਪਾਂ ਜਵਾਕ ਦਾ ਮੂੰਹ ਪੂੰਝਦੇ ਨੇ, ਦੇਖ ਲੈ। ਤੋਤੇ ਮੂੰਹ ਲੱਗ ਕੇ ਮਾੜਾ ਮੂੰਹ ਪੂੰਝਦੀ ਆ।
ਦੇਖ ਲੈ। ਤਾਂ ਜੀ ਭਾਈ ਠੀਕ ਹੈ ਭਾਈ, ਤੁਹਾਨੂੰ ਦਿਖਾਵਾਂਗੇ ਤੇ ਵੱਡੇ ਹੋ ਕੇ ਬੱਚੇ ਇਹਦੇ ਮਾੜੇ ਜਿਹੇ। ਮੈਂ ਤਾਂ ਕਿਹਾ ਤੇ ਗੁੱਡੀ ਨੂੰ, ਮੈਂ ਕਿਹਾ ਰੋਟੀਆਂ ਚੁੱਲ੍ਹੇ ਉੱਪਰ ਪਕਾ ਲਾ, ਇਹ ਕਹਿੰਦੀ ਮੈਂ ਥੱਕ ਗਈ, ਕਹਿੰਦੀ ਅੱਜ ਸਾਗ ਬਣਾ ਕੇ ਜ਼ਿਆਦੇ। ਰੋਟੀਆਂ ਕਹਿੰਦੀ ਬਣਾਵਾਂਗੇ ਗੈਸ ਉੱਪਰ।
ਕਵੇਲਾ ਹੋ ਗਿਆ ਥੋੜਾ ਜਿਹਾ।
ਦਿਖਾਇਓ ਜੀ ਮਾਤਾ ਜੀ, ਸਾਗ ਕੀ ਕੁਛ ਬਣਿਆ, ਦੇਖਾਂ ਕੀ ਕੁਛ ਸਾਗ।
ਦੇਖੋ ਭਾਈ, ਸਾਗ ਬੁੜੇ ਦਾ ਭਾਗ, ਕਦੇ ਖਿਚੜੀ ਖਾਏ ਬੁੜਾ ਮਰ ਜਾਏ।
ਅੱਛਾ, ਪਹਿਲੀ ਵਾਰ ਦੇ ਹੁਣ।
ਭਾਗ ਹੁੰਦਾ ਹੈ।
ਆ ਦੇਖੋ ਜੀ, ਮੂਲੀਆਂ ਪਏ ਨੇ ਭਾਈ ਕੱਟੀਆਂ। ਭਾਈ ਮੱਘਰ ਤੇ ਜਵਾਕ ਬਾਕੀ ਭਾਈ ਸਹੁਰੇ ਗਿਆ ਮੱਘਰ ਆਪਦੇ ਅੱਜ, ਤਾਂ ਕਰਕੇ ਫਿਰ ਮਗਰੋਂ ਸਾਗ ਕਰ ਲਿਆ ਸੀ ਨੇ ਭਾਈ।
ਕਿਉਂ, ਸਾਗ ਕੋਈ ਮਾਮਤ ਚੀਜ਼ ਆ ਵੀ ਜਿਵੇਂ ਮਟਰ ਪਨੀਰ ਕਹਿ
ਹੋਰ ਭਾਈ ਗੱਲਾਂ ਦੀਆਂ ਗੱਲਾਂ, ਮੈਂ ਘਰੇ ਵੀ ਇਹਨਾਂ ਨਾਲ ਗੱਲਾਂ ਕਰਦਾ ਹੁੰਦਾ, ਮਹਾਂ ਆਪਾਂ ਕੋਈ ਦਾਲ ਪਾਣੀ ਕਰ ਲਈਏ, ਕੋਈ ਮਟਰ ਪਨੀਰ ਕਰ ਲਈਏ, ਕੋਈ ਗੋਭੀ ਕਰ ਲਈਏ, ਕੋਈ ਨਹੀਂ ਦਿੰਦਾ ਗੁਆਂਢੀ ਦੇ ਕਿਸੇ ਦਾ ਦਾਲ ਪਾਣੀ। ਜਦੋਂ ਸਾਗ ਕਰ ਲਈਏ ਆਪਾਂ, ਫਲਾਣੇ ਦੇ ਗੁਆਂਢੀ ਤੂੰ ਵੀ ਲੈ ਲੈ ਭਾਈ, ਕੌਲਾ ਭਰ ਕੇ ਤੂੰ ਦੇ ਦੇ ਭਾਈ।
ਉਹ ਤਾਂ ਹੁੰਦਾ।
ਖਾ ਬੇਟਾ। ਕਿਉਂਕਿ ਸਾਗ ਬਹੁਤ ਮਿਹਨਤ ਨਾਲ ਬਣਦਾ, ਸਾਰਾ ਦਿਨ ਲੱਗ ਜਾਂਦਾ ਅਗਲੇ ਦਾ। ਉਹ ਫਿਰ ਬੀੜੀ ਚਾੜ ਦਿੰਦੇ ਨੇ ਜਿੱਦੇ ਉਹ ਕਰੂਗਾ ਵੀ ਹੁਣ ਮੱਥਾ ਤਾਂ ਮਾਰੇ ਰਿਹਾ ਵਿੱਚ ਕਿਲੋ ਉਹਨਾਂ ਦਾ ਰਿੰਨਿਆ ਜਾਊਗਾ, ਫਿਰ ਉਹ
ਹੁਣ ਤਾਂ ਘਟ ਗਿਆ ਕੰਮ, ਅੱਗੇ ਹੀ ਕਰਦੇ ਤੇ ਅੱਗੇ ਕਹਿੰਦਾ ਜੇ ਕੋਈ ਗੁਆਂਢੀ ਸਾਗ ਕਰਦਾ ਦੇਖ ਲਾ, ਭੱਜ ਕੇ ਜਾ ਕੇ ਫੜਾ ਕੇ ਜਾਂਦੇ ਵੀ ਜਾ ਆਪ ਲਿਆਉਂਦੇ ਕੌਲਾ ਲੈ ਕੇ,
ਪਹਿਲਾਂ ਹੀ ਕਹਿ ਦਿੰਦੇ ਨੇ ਵੀ ਅੱਜ ਸਾਗ ਕਰਾਂਗੇ ਭਾਈ, ਤੁਸੀਂ ਦਾਲ ਸਬਜ਼ੀ ਨਾ ਕਰਿਓ।
ਵੀ ਲੈ ਜਾਓ ਪਹਿਲੀ ਆਉਣਾ ਸੀ। ਹਾਂ, ਹੁਣ ਤਾਂ ਭਾਈ ਰਹੀ ਨਹੀਂ ਉਹ ਟਾਈਮ ਅੱਗੇ ਵਾਲਾ, ਫਰਕ ਪੈ ਜਾਂਦਾ ਹੁਣ ਤਾਂ।
ਇਹ ਚੀਜ਼ ਆ।
ਨਵੀਂ ਨਵੀਂ ਪੱਗ ਤੇਰੇ ਬਾਪ ਤਾਂ ਬੰਨ ਕੇ ਬੈਠ ਗਿਆ।
ਹੈ ਨਵੀਂ ਬੰਨ ਲਈ।
ਨਵੀਂ ਪੱਗ ਬੰਨ ਕੇ ਬੈਠ ਗਿਆ ਅੱਜ।
ਕਾਲੀ ਪੱਗ ਹੈ ਹੁਣ ਲੈਂਦੇ ਨਵੀਂ ਉਹ।
ਬਾਈ ਸਾਰਿਆਂ ਦੀ ਦਿੱਤੀ ਹੋਈ ਆ।
ਮੰਨੀ ਬੈਠਾ, ਜਾ ਕੇ ਦੇਖ।
ਚੱਲ ਉਹਨਾਂ ਦੀ ਇਹ ਆ, ਜਦੋਂ ਮਰਜ਼ੀ ਬੰਨਣ ਆਪਦੀ।
ਕਦੋਂ ਮੈਂ ਬੰਨ ਕੇ ਦੇਖੀ ਵੀ ਫਿੱਟ ਆਉਂਦੀ ਕਿ ਨਾ।
ਸਾਗ ਅੱਜ ਵੀਡੀਓ ਬਣਾਉਣ ਦਾ ਵਿੱਚ ਬਸ ਟਾਈਮ ਨਹੀਂ ਲੱਗਿਆ ਹੈਗਾ, ਕਿਉਂਕਿ ਇਕੱਲਾ ਬੰਦਾ ਕਦੇ ਇੱਧਰ ਕਦੇ ਉੱਧਰ।
ਜਿਹੜਾ ਭਾਈ ਹੁਣ ਸਾਗ ਆ ਬਸ ਇਹ ਨਾਲ ਮੱਕੀ ਦੀ ਰੋਟੀ ਰਹਿ ਗਈ, ਅੱਗੇ ਹੁੰਦਾ ਬਾਜਰੇ ਦੀ ਰੋਟੀ ਹੁੰਦੀ ਅੱਗੇ ਦੇਖਾ ਹੈਨਾ। ਹੁਣ ਤਾਂ ਖਾਂਦੀ ਨੀ ਰੋਟੀ ਬਾਜਰੇ ਦੀ ਕੋਈ, ਨਾ ਪਕਾਵੇ ਨਾ ਖਾਵੇ।
ਹੂੰ। ਹੁਣ ਤਾਂ ਜਵਾਕ ਕਹਿੰਦੇ ਸੀਮਿੰਟ ਆ ਇਹ ਬਾਜਰੇ ਨੂੰ। ਹੁਣ ਇਹ ਕਹਿੰਦੇ ਸੀਮਿੰਟ ਵਰਗੀ ਰੋਟੀ
ਹੋਰ
ਲੈ ਮੈਨੂੰ ਤਾਂ ਲੱਗਦਾ ਵੀ ਹੋ ਗਏ ਹੋਣੇ ਘੱਟੋ ਘੱਟ 15 ਸਾਲ ਖਾਦੇ ਰੋਟੀ ਬਾਜਰੇ ਦੀ ਨੂੰ।
ਖਾਈ ਖਾਈ। ਅੱਗੇ ਤਾਂ ਬਣਾ ਲੈਂਦੇ ਸੀ, ਹੁਣ ਨਹੀਂ। ਆਪਣੇ ਇੱਧਰਲੇ ਘਰ ਤਾਂ ਬਣਾਉਂਦੇ ਨੇ।
ਸਹੁਰੇ ਜਾਈ ਫੇਰ ਤੇਰੀ ਸੱਸ ਖਵਾਊਗੀ ਤੈਨੂੰ।
ਅਸੀਂ ਖਾਵਾਂਗੇ ਜਾ ਕੇ ਫਿਰ ਬਾਜਰੇ ਦੀ।
ਨਾ, ਇੱਧਰਲੇ ਘਰ ਬਣਾਉਂਦੇ ਨੇ ਆਪਣੇ ਰੋਟੀ।
ਹੁਣ ਵੀ ਆਉਂਦੇ ਨੇ, ਆਪਾਂ ਨਹੀਂ ਕਰੀ ਜੀ।
ਹਾਂ, ਇਹ ਤਾਂ ਬਣਾਉਂਦੇ ਨੇ ਬਾਜਰੇ ਦੀ ਤਿੰਨੇ ਘਰ। ਆਪਾਂ ਹੀ ਤਿੰਨੇ ਘਰ ਬਣਾਉਂਦੇ ਨੇ ਬਾਜਰੇ ਦੀ।
ਆਪਾਂ ਨੂੰ ਤਾਂ ਹੋ ਗਏ ਘੱਟੋ ਘੱਟ 15 ਸਾਲ।
ਹਾਂ, ਪਹਿਲਾਂ ਬਣਾ ਲੈਂਦੇ, ਹੁਣ ਨਹੀਂ ਆਪਾਂ ਬਣਾਈ ਕਦੇ।
ਰੋਟੀਆਂ ਵੀ ਲੈ ਕਹਿੰਦੇ ਜਿਹੜੀ ਬੁੜੀਆਂ ਦੇ ਹੱਥ 'ਚ ਲਾਈ ਰੋਟੀ ਐਸੀ ਮੋਟੀ ਹੁੰਦੀ ਆ ਸੰਦੀਪ, ਉਹ ਵੀ ਐਂ ਲੱਗਦੀ ਸਵਾਦ ਆ।
ਅੱਗੇ ਚੁੱਲ੍ਹਿਆਂ ਤੇ ਲਾਉਂਦੇ ਬਾਈ, ਫਿਰ ਕਿਹੜਾ ਗੈਸ ਗੂਸ ਹੁੰਦੇ ਨੇ।
ਹੁਣ ਤਾਂ ਮੋਟੀ ਵਾਲਾ ਮਾੜੀ ਜਿਹੀ ਹੋਇਆ ਲੱਗੂ ਵੀ ਉਲਟੀ ਆਊਗੀ, ਮੋਟੀ ਹਾਜ਼ਮ ਹੁੰਦੀ ਰੋਟੀ ਅਗਲੇ ਦੇ। ਇਹ ਭਈ ਇਹੀ ਫਰਕ ਆ ਬਹੁਤ।
ਹਾਂ। ਅੱਗੇ ਘਰ ਦੇ ਬਾਜਰੇ ਹੁੰਦੇ, ਦੇਸੀ ਬਾਜਰੇ, ਹੁਣ ਬਾਜਰੇ ਨਹੀਂ ਰਹੇ ਹੈਗੇ, ਕੌੜੇ ਹੁੰਦੇ ਨੇ ਬਾਜਰੇ।
ਰੋ- ਉਹੀ ਕਹਿੰਦੇ ਰੋਟੀ ਮੋਟੀ ਹੁਣ ਅਗਲੇ ਦੇ ਹਾਜ਼ਮ ਹੁੰਦੀ ਨਹੀਂ ਹੈਗੀ।
ਵੈਸੇ ਤਾਂ ਊਂ ਰਾਤ ਨੂੰ ਸਾਗ ਖਾਣਾ ਬਹੁਤ ਗਲਤ ਗੱਲ ਆ, ਕਹਿੰਦੇ ਹਾਂ ਹੈਵੀ ਹੋ ਜਾਂਦਾ ਹਾਜ਼ਮ।
ਆਪਣੇ ਤਾਂ ਚੱਲੀ ਜਾਂਦਾ ਕੰਮ ਆਪਣਾ, ਐਨ ਭਰ ਕੇ ਪੈਂਦੇ ਨੇ ਢਿੱਡ।
ਆਪਣੇ ਤਾਂ ਜ਼ਿਆਦਾਤਰ ਰਾਤ ਨੂੰ ਹੀ ਖਾ ਕੇ ਪੈਂਦੇ ਨੇ ਰੱਜ ਕੇ।
ਬਈ ਆਪਾਂ ਫਿਰ ਫਿਰੀ ਜਾਂਦੇ ਹੁਣ ਖਾ ਕੇ ਆਪਾਂ ਅੱਧਾ ਘੰਟਾ ਕੰਮ ਕਰਾਂਗੇ, ਜਿਹੜਾ ਹੁਣ ਖਾ ਕੇ ਬੰਦਾ ਪੈ ਗਿਆ ਉਹਦੇ ਨੀ ਹਾਜ਼ਮ ਹੁੰਦਾ ਹੈਗਾ।
ਮੰਮੀ ਆਪਣੇ ਤਾਂ ਖਾ ਕੇ ਢਿੱਡ ਭਰ ਕੇ ਪੈਂਦੇ ਨੇ ਸਾਡੇ ਵਰਗੇ।
ਆਪਾਂ ਕਿਹੜਾ ਕੰਮ ਕਰਦੇ ਆ।
ਫਿਰ ਵੀ ਫਿਰਦੇ ਤੁਰਦੇ ਤਾਂ ਆਪਾਂ ਨੂੰ 9 ਵੱਜ ਜਾਣਗੇ, ਇੱਧਰ ਲੰਘ ਗਏ, ਇੱਧਰ ਲੰਘ ਗਏ।
ਆਹ ਦੇਖੋ ਜੀ, ਆਹ ਪਤੀਲਾ ਭਾਈ ਸਾਗ ਦਾ, ਇਧਰ ਪਿਆ ਦੁੱਧ।
ਲਓ ਡੈਡੀ ਨੂੰ ਰੋਟੀ ਲਿਆ।
ਹਲੇ ਮੱਕੀ ਦੀਆਂ ਰੋਟੀਆਂ ਲਿਆ, ਆਪਣੇ ਮੱਕੀ ਦੀਆਂ ਰੋਟੀਆਂ।
ਡੈਡੀ ਦਾ ਰਿਵਿਊ ਲਓ ਸਾਗ ਦਾ, ਕਿਵੇਂ ਦਾ ਬਣਿਆ।
ਹਾਂ, ਲੈ।
ਫਿਰ ਆ ਕੇ ਆਪਦਾ ਖਾ ਲਿਓ। ਪਹਿਲਾਂ ਬਾਪੂ ਜੀ ਤੋਂ ਲੈਂਦੇ ਹੁੰਦੇ ਤੇ।
ਮੈਨੂੰ ਭੁੱਖ ਲੱਗ ਰਹੀ ਆ, ਮੈਂ ਵੀ ਖਾਣਾ ਯਾਰ।
ਹੁਣ ਬਸ ਉਹ ਵੀ ਖਾ ਲਈ ਬਸ, ਪੁੱਛ ਡੈਡੀ ਤੋਂ ਫਿਰ ਵੀ ਸਾਗ ਕਹਿੰਦੇ ਬਈ ਸਾਗ ਕਿਵੇਂ ਆ।
ਆ ਬੈਠੀ ਆ ਬਾਂਦਰੀ, ਦੇਖ ਇੱਧਰ।
ਤੇ ਫਿਰ ਆ ਬੈਠੇ ਰੋਟੀ ਖਾਣ ਲੱਗ ਰਹੀ ਆ। ਲਓ ਜੀ, ਦੇਖੋ ਜੀ ਸਾਰੀ
ਸਾਗ ਕੈਸਾ ਹੈ ਪੁੱਤ? ਦਿਖਾ ਦੇ ਮਾਂ।
ਇੰਨਾ ਟੇਸਟੀ ਸਾਗ।
ਹੈ
ਸਾਗ ਕੈਸਾ ਜੀ, ਦੱਸੋ।
ਸਵਾਦ ਹੈ।
ਆਪਣੀ ਰੋਟੀ ਤੇ ਦਹੀਂ।
ਹਾਂਜੀ, ਰੋਟੀ ਬੇਟਾ ਜੀ, ਅੱਛਾ ਬੇਟਾ ਜੀ।
ਹਾਂ ਬਈ, ਸਾਗ ਕਿਵੇਂ ਬਾਬੇ?
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਗ ਬੜਾ ਵਧੀਆ। ਹੁਣ ਤਾਂ ਸਾਗ ਇਹ ਨਹੀਂ ਕੋਈ ਪੁਰਾਣੀਆਂ ਕਹਾਵਤਾਂ ਰਹਿ ਗਈਆਂ ਸਾਗ ਦੀਆਂ ਹਨਾ, ਕਿਉਂ ਅੱਗੇ ਟਾਮਾ ਟਾਮਾ ਕਰਦਾ ਹੁੰਦਾ ਸੀ, ਹੁਣ ਤਾਂ ਤੁਹਾਨੂੰ ਪਤਾ ਸਾਗ ਵੀ ਘਸ ਕੇ ਆਣਾ ਹੋ ਗਿਆ।
ਅੱਗੇ ਟਾਮਾ ਟਾਮਾ, ਅੱਗੇ ਤਾਂ ਹਰੇਕ ਹੁਣ ਟਾਮਾ ਟਾਮਾ ਕਰਦਾ ਸਮਕਾ।
ਨਹੀਂ, ਅੱਗੇ ਤਾਂ ਟਾਮਾ ਟਾਮਾ, ਹੁਣ ਤਾਂ ਹਰੇਕ ਹੀ ਕਰਦਾ। ਅੱਗੇ ਕਿੱਥੇ, ਇਹ ਗੱਲ ਨਹੀਂ ਹੈਗਾ, ਹੁਣ ਹਰੇਕ ਹੀ ਕਰਦਾ ਹੁਣ ਐਂ ਆ। ਅੱਗੇ ਟਾਮਾ ਟਾਮਾ ਕਰਦਾ ਹੁੰਦਾ ਸਾਗ।
ਅੱਛਾ ਜੀ।
ਪਤਾ ਕੀ ਆ, ਹੁਣ ਸਾਗ ਵੀ ਹਾੜੇ ਕੱਢਦਾ ਵੀ ਮੇਰਾ ਪੈਂਡਾ ਛੱਡ ਦੋ ਇਹਨੂੰ, ਵੀ ਕੋਈ ਹੋਰ ਸਬਜ਼ੀ ਚੱਲੇ ਜੇ ਕੋਈ ਨਾ ਸਾਗ ਦੀ ਥਾਂ ਤੇ, ਮੰਨ ਲਓ ਕੁਝ ਵੀ ਚੱਲ ਪਏ ਕੋਈ। ਸਾਗ ਦਾ ਪੁਰਾਣਾ ਸਦੀਆਂ ਦਾ ਸਾਗ ਚੱਲਦਾ ਆ ਰਿਹਾ।
ਚਲੋ ਖਾ ਲਓ, ਵਧੀਆ ਲੱਗਿਆ ਸਾਗ?
ਬਹੁਤ ਵਧੀਆ।
ਓਕੇ ਜੀ, ਆ ਦੇਖੋ ਜੀ, ਸਭ ਓਕੇ ਹੈ ਨਾ। ਆ ਦੇਖੋ ਜੀ, ਇੱਧਰ ਆਪਾਂ ਨੇ ਬਾਬੇ ਲਾ ਕੇ ਰੱਖ ਲਾਤੇ। ਇੱਧਰ ਚੱਲ ਰਹੀ ਹੈ ਬਾਣੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ ਜੀ।
ਅੱਧੀ ਰੋਟੀ ਦੀ ਮੰਮਾ ਨੇ, ਅੱਧੀ
ਆਪਾਂ ਵੀ ਖਾਂਦੇ ਆ ਜੀ ਰੋਟੀ ਜਾ ਕੇ ਫਿਰ। ਬਾਹਰੇ ਦੇਖੋ ਜੀ ਮੌਸਮ, ਠੰਡਾ ਮੌਸਮ ਹੋ ਗਿਆ ਭਾਈ, ਠੰਡ ਹੋਣ ਲੱਗ ਗਈ। ਜਿਹੜਾ ਆਪਾਂ ਨੇ ਭਾਈ ਘੋਰਨਾ ਤੁਹਾਨੂੰ ਦਿਖਾਇਆ ਸੀ ਪਹਿਲਾਂ, ਕੁੱਤੀ ਦਾ ਘੋਰਨਾ ਪਾਇਆ ਹੋਇਆ, ਦੇਖੋ ਜੀ, ਆਹ ਢੱਕਤੀ ਆਪਾਂ ਨੇ, ਦੇਖ ਇੱਧਰ ਇੱਕ ਪਾਸੇ, ਆਹ ਦੇਖੋ, ਉਹ ਸਮਾਨ ਪਿਆ। ਅੱਧੀ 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 ਅੱਧੀ।
ਹਾਂਜੀ ਮੰਮਾ ਜੀ।
ਆਜੋ ਜੀ ਸਾਰੇ ਜਣੇ, ਮੱਕੀ ਦੀ ਰੋਟੀ, ਸਰੋਂ ਦਾ ਸਾਗ ਖਾ ਲਓ। ਅੱਜ ਅਸੀਂ ਨੇ ਕਾਫੀ ਟਾਈਮ ਬਾਅਦ ਬਣਾਇਆ, ਦੂਜੀ ਵਾਰ ਸਾਗ ਬਣਾਇਆ। ਵੈਸੇ ਤਾਂ ਮੈਂ ਜਿੱਦੇ ਸਾਗ ਕਰਦੀ ਆ, ਉਹਦੇ ਮੈਂ ਚੁੱਲ੍ਹੇ ਤੇ ਹੀ ਰੋਟੀ ਬਣਾਉਂਦੀ ਹੁੰਦੀ ਆ। ਅੱਜ ਕਵੇਲਾ ਹੋ ਗਿਆ ਨਾ।
ਕਿਉਂਕਿ ਹੈਪੀ ਦੀ ਮੰਮਾ ਤਾਂ ਹੈ ਹੀ ਨਹੀਂ। ਮੰਮਾ।
ਹੈਪੀ ਦੀ ਮੰਮਾ ਹੈ ਨਹੀਂ, ਉਹ ਜਾ ਕੇ ਕਹਿੰਦਾ ਅੱਜ।
ਕਿਉਂਕਿ ਸਾਹਿਬ ਨੂੰ ਬੁਖਾਰ ਹੋ ਰਿਹਾ ਸੀ, ਉਹ ਦਵਾਈ ਲੈਣ ਗਏ ਸੀ ਇਸ ਕਾਰਨ।
ਹੋਰ।
ਨਾਨਕਿਆਂ ਦਾ ਦੋ ਲੱਗ ਗਿਆ।
ਉਹ ਫਿਰ ਰਸਤੇ 'ਚ ਆਹੀ ਰਾਮਦਾਰੀ ਹੁੰਦੀ ਆ ਰਿਸ਼ਤੇਦਾਰੀ।
ਅੱਗੇ ਉਹ ਦੋ ਵਾਰੀ ਜਾਏ, ਤੁਸੀਂ ਤੇਰੀ ਘਰੇ ਵੀ ਗਈ ਨਾ।
ਹੋਰ ਹੋਰ।
ਹਾਂ।
ਤੇ ਵਿੱਕੀ, ਸਾਗ ਕਿਵੇਂ ਦਾ ਬਣਿਆ?
ਇੱਕ ਨੰਬਰ ਹਾਂ, ਟੌਪ ਦਾ।
ਮਲਾਈ ਪਾ ਕੇ ਖਾ ਰਹੇ ਹੋ?
ਹਾਂਜੀ, ਆ ਦੇਖੋ।
ਮਲਾਈ ਪਾ ਕੇ ਖਾ ਰਹੇ ਨੇ।
ਬਾਬਾ ਜੀ, ਮਲਾਈ ਪਾ ਕੇ ਸਾਗ ਵਿੱਚ ਚੱਲਦਾ ਜੀ।
ਆ ਦੇਖੋ, ਮੂਲੀ ਵੀ ਹੈ ਮਿਰਚ ਵੀ ਹੈ।
ਤਾਂ ਮੂਲੀ।
ਤੇ ਕੀ ਹੈ ਇਹ?
ਲੱਸੀ, ਲੱਸੀ, ਲੱਸੀ।
ਤੇ ਵਿੱਕੀ ਡੈਡੀ ਵੀ ਹੈ।
ਹਾਂਜੀ।
ਖਾ ਰਹੇ ਨਾਲ ਲੱਸੀ ਦੇ ਨਾਲ ਸਾਗ, ਮੱਕੀ ਦੀ ਰੋਟੀ ਹੈ ਮੱਕੀ।
ਦਾਦੀ ਖਾ ਰਹੇ ਨੇ ਅਦਰਕ, ਅਦਰਕ ਆ।
ਹੋਰ ਮਾਂ ਸਾਗ ਨਾਲ ਖਾ ਕੇ ਦੇਖ ਲੈ ਅਦਰਕ ਪੁੱਤ।
ਅਦਰਕ, ਔਲਾ ਵਧੀਆ ਲੱਗਦਾ।
ਹਾਂ, ਚਟਨੀ ਔਲਾ ਵੀ ਹੈਗਾ ਵਿੱਚ, ਹਨਾ?
ਹਾਂ।
ਹੁਣ ਔਲਾ ਵੀ ਲੈ ਲੂਗੀ ਦਾਦੀ ਤਾਂ।
ਮੈਨੂੰ ਵਧੀਆ ਲੱਗਦਾ ਭਾਈ ਔਲਾ, ਹੋਰ ਤਾਂ ਹੁਣ ਕੋਈ ਔਲਾ ਕੋਈ ਖਾਂਦਾ ਨਹੀਂ ਹੈਗਾ। ਮੈਂ ਤੇ ਤੇਰੀ ਮੰਮੀ ਖਾਂਦੇ ਹੁੰਦੇ ਆ, ਮੈਂ ਕਿਹਾ ਤੇਰੀ ਮੰਮੀ।
ਹੈਪੀ ਮੰਮਾ ਵੀ।
ਆਪੇ ਤੇਰੀ ਮੰਮਾ ਵੀ ਖਾ ਲੈਂਦੀ ਹੈ।
ਮੈਂ ਹੀ ਚੱਕ ਕੇ ਕਰਦਾ।
ਲੈ ਚੱਕ ਕੇ ਧਰ ਦੇ, ਹਾਂ, ਇੱਕ ਔਲਾ ਪੁੱਤ। ਬਸ।
ਇਹ ਤਾਂ ਮਾੜੀ ਮਾੜੀਆਂ ਔਲੀਆਂ ਹੀ ਨੇ।
ਹਾਂ, ਸਵਾਦ ਲੱਗਦਾ, ਹੋਰ ਨਹੀਂ ਕੋਈ ਖਾਂਦਾ ਇਹਨਾਂ ਦੇ ਵੀ ਕਿਉਂ ਘੱਟ ਖਾ ਕੇ ਰਾਜੀ ਨੇ ਭਾਈ ਔਲੀ। ਆਪਾਂ ਨੂੰ ਤਾਂ ਵਧੀਆ ਲੱਗਦਾ ਔਲਾ।
ਇਹ ਤਾਂ ਜਮੀ ਵੀ ਨਹੀਂ ਖਾਂਦੀ। ਬਾਪੂ ਜੀ ਤਾਂ ਹਰੇ ਕਰ ਬਾਪੂ ਜੀ ਤਾਂ ਹਰੇਕ ਚੀਜ਼ ਨਵੀਂ ਕਰਦੇ ਤੇ।
ਬਾਪੂ ਖਾ ਲੈਂਦਾ ਸੀ ਔਲਾ ਹਜੇ। ਉਹ ਕਹਿੰਦਾ ਸੀ ਪਹਿਲੇ ਲਾ ਦੋ।
ਲੈ ਨਵੀਂ ਕਰ ਲੈਂਦੇ ਆ ਮੱਕੀ ਦੀ ਰੋਟੀ, ਸਾਗ। ਥੋੜੇ ਦਿਨਾਂ ਬਾਅਦ ਕਹਿੰਦੇ, "ਭਾਈ ਸੰਦੀਪ, ਸਾਗ ਕਰ ਲੈ।" ਹੁਣ ਕੋਈ ਵੀ ਨਹੀਂ ਕਹਿਣਾ ਹੈਗਾ ਉਹਨਾਂ ਤੋਂ ਵੀ ਬਿਨਾਂ। ਹੁਣ ਤਾਂ ਆਪਦੀ ਮਰਜ਼ੀ ਨਾਲ ਇਹ ਕਰਦੇ ਆ। ਸਾਰਾ ਦਿਨ ਉਹਨਾਂ ਨੂੰ ਹੀ ਯਾਦ ਕਰਦੇ ਰਹਿੰਦੇ ਆ।
ਇੱਕ ਦੋ ਡੰਗ ਖਾਂਦਾ ਬਸ ਸਾਗ।
ਦੋ ਹੀ ਡੰਗ ਖਾਂਦੇ ਨੇ ਬਸ, ਇੱਕ ਸ਼ਾਮ ਨੂੰ, ਇੱਕ ਬਸ ਸਵੇਰੇ। ਉਦੋਂ ਬਾਅਦ ਸ਼ਾਮ ਨੂੰ ਕਹਿੰਦੇ ਨੇ, "ਮੈਨੂੰ ਤਾਂ ਸਬਜ਼ੀ ਕਰ ਦਿਓ ਭਾਈ", ਔਖਾ ਕਰਦਾ। ਚਲੋ ਜੀ, ਇਹਦੇ ਨਾਲ ਹੀ ਕਰਦੇ ਬਲੌਗ the and. Video ਨੂੰ ਕਰਿਓ ਸ਼ੇਅਰ। ਸਤਿ ਸ਼੍ਰੀ ਅਕਾਲ।